ਸਰ, ਪਠਾਨਕੋਟ ਬਾਈਪਾਸ ਮਨਾਪੁਰਮ ਵਾਲੇ ਆ ਨਾ, ਇੱਥੇ ਮੈਂ ਆਪਣਾ ਗੋਲਡ ਜਮ੍ਹਾਂ ਕਰਵਾਇਆ ਸੀਗਾ ਛਿਆਹਠ ਗ੍ਰਾਮ, ਅੱਜ ਤੋਂ ਡੇਢ ਤੋਂ ਦੋ ਸਾਲ ਪਹਿਲੇ, ਅਤੇ ਮੈਂ ਆਪਣਾ ਲੋਨ ਟਾਈਮ ਸਿਰ ਪੇ ਕਰ ਰਹੀ ਹਾਂ ਅਤੇ ਹੁਣ ਮੈਨੂੰ ਜਾ ਕੇ ਪਤਾ ਲੱਗਾ ਕਿ ਮੇਰਾ ਗੋਲਡ ਚੌਵੀ ਗ੍ਰਾਮ ਵਿੱਚੋਂ ਮਿਸਿੰਗ ਆ।
ਪਤਾ ਕਿੱਦਾਂ ਲੱਗਾ? ਕਢਾਉਣ ਲੱਗਾ, ਵਾਪਸ ਜਾਣ ਲੱਗੇ?
ਨਹੀਂ ਨਹੀਂ, ਮੈਂ ਇੰਟਰਸਟ ਪੇ ਕਰਨ ਆਈ ਸੀ, ਲਾਗੇ ਕਸਟਮਰ ਰੌਲਾ ਪਾ ਰਿਹਾ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਹੋਇਆ, ਅਤੇ ਉਹ ਕਹਿੰਦੇ ਆ ਕਿ ਇੱਥੇ ਗੋਲਡ ਚੋਰੀ ਹੋ ਗਿਆ ਵਾ। ਫਿਰ ਮੈਂ ਨੈਕਸਟ ਡੇ ਆਪਣਾ ਗੋਲਡ ਵੇਖਣ ਆਈ ਅਤੇ ਮੇਰਾ ਗੋਲਡ ਤਿੰਨ ਆਈ ਤਿੰਨ ਚਾਰ ਆਈਟਮ ਗੁੰਮ ਸੀਗੀਆਂ, ਤਿੰਨ ਮੇਰੀਆਂ ਰਿੰਗਾਂ, ਇੱਕ ਚੇਨ, ਇੱਕ ਏਅਰਿੰਗ ਸੀਗੇ ਮੇਰੇ। ਚੌਵੀ ਗ੍ਰਾਮ ਗੋਲਡ ਮੇਰਾ ਗੁੰਮ ਆ, ਜਿਹੜਾ ਕਿ ਇਹ ਮੰਨ ਨਹੀਂ ਰਹੇ ਹੁਣ, ਜਿਹਦੀ ਕਿ ਇਹਨਾਂ ਦਾ ਇੰਪਲੋਈ ਨੇ ਸਲਿੱਪ ਮੇਰੇ ਕੋਲੋਂ ਲੈ ਕੇ ਰੀਨਿਊ ਕਹਿਣ ਦਾ ਕਰਕੇ ਸਲਿੱਪ ਲੈ ਲਈ ਸੀਗੀ ਅਤੇ ਉਹ ਮੇਰੇ ਕੋਲ ਕੋਈ ਪ੍ਰੂਫ ਨਹੀਂ ਰਿਹਾ। ਹੁਣ ਇਹ ਮੰਨ ਨਹੀਂ ਰਹੇ। ਬਾਕੀ ਜੋ ਮੇਰੇ ਕੋਲ ਐਵੀਡੈਂਸ ਆ, ਇਹ ਆ, ਅਤੇ ਇਹਦੇ ਵਿੱਚ ਮੇਰਾ ਨਾਮ ਬੋਲਦਾ ਹਰ ਇੱਕ ਕੰਪਲੇਂਟ ਦੇ ਵਿੱਚ।
ਇਹਦੇ 'ਚ ਪੂਰਾ ਲਿਖਿਆ ਹੋਇਆ ਜੀ ਜੋ ਵੀ ਸੀਗਾ।
ਹਾਂਜੀ।
ਹੁਣ ਤੁਹਾਡੀ ਇਹਨਾਂ ਨਾਲ ਗੱਲ ਹੋਈ ਹੈ, ਕੀ ਕਹਿਣਾ ਉਹਨਾਂ ਦਾ?
ਇਹ ਮਤਲਬ ਥੋੜ੍ਹਾ ਟਾਈਮ ਦਾ, ਮਹੀਨੇ ਕੁ ਦਾ ਟਾਈਮ ਦੇ ਰਹੇ ਆ ਕਿ ਅਸੀਂ ਸੋਲਿਊਸ਼ਨ ਕਰ ਦਾਂਗੇ, ਤੁਹਾਡਾ ਗੋਲਡ ਵਾਪਸ ਮਿਲ ਜੇਗਾ।
ਤੇ ਪੁਲਿਸ ਵੀ ਮੌਕੇ ਤੇ ਬੁਲਾਈ ਕੀਤੀ ਗਈ?
ਹਾਂਜੀ ਹਾਂਜੀ ਕਹਿੰਦੇ ਆ ਕਿ ਜੋ ਮਤਲਬ ਜਿਹਨੇ ਚੋਰੀ ਕੀਤੀ ਹੈ ਨਾ, ਅਤੇ ਉਹਦੇ 'ਤੇ ਐਫ ਆਰ ਆਈ ਜਦੋਂ ਹੋ ਜਾਏਗੀ, ਉਦੋਂ ਤੁਹਾਡਾ ਸੋਲਿਊਸ਼ਨ ਹੋ ਕੇ ਤੁਹਾਨੂੰ ਤੁਹਾਡਾ ਗੋਲਡ ਵਾਪਸ ਦਿੱਤਾ ਜਾਏਗਾ।
ਕਸਟਮਰ ਦਾ ਗੋਲਡ ਰੀਪਲੇਸ ਕੀਤਾ ਹੋਇਆ।
ਰੀਪਲਸ ਮਤਲਬ?
ਰੀਪਲੇਸ ਮਤਲਬ ਨਿਊ ਨਿਊ ਕੀਤਾ ਹੋਇਆ। ਛਿਆਹਠ ਗ੍ਰਾਮ ਦਾ ਲੋਨ ਬੰਦ ਕਰਾ ਕੇ ਇਹਨਾਂ ਨੇ ਚੌਵੀ ਬਿਆਲੀ ਗ੍ਰਾਮ ਦਾ ਲੋਨ ਕੀਤਾ ਹੋਇਆ, ਠੀਕ ਹੈ।
ਰੀਨਿਊ। ਹਾਂ। ਅੱਛਾ,
ਉਹਦੀ ਉਹਨਾਂ ਇੰਪਲਾਈ ਤੇ ਉਸਨੇ ਐਫ I R ਦਿੱਤੀ ਪੰਜਾਂ ਦੇ।
ਮੈਂ ਕਿਹਾ ਸੀਗਾ ਤੇ ਉਹਦਾ ਛਿਆਹਠ ਗ੍ਰਾਮ ਨਾ।
ਛਿਆਹਠ ਗ੍ਰਾਮ ਸੀਗਾ ਉਹਨਾਂ ਦਾ।
ਸਰ, ਉਹ ਆਡੀਟਰ ਦੀ ਉਹ ਹੈ ਇਨਕੁਆਰੀ ਆ, ਉਹ ਵਿਜੀਲੈਂਸ ਬ੍ਰਾਂਚ ਦੀ ਆਡੀਟਰ ਇਨਕੁਆਰੀ ਕਰੂਗੀ। ਐਫ I R ਪੰਜਾਂ ਇੰਪਲਾਈ ਤੇ ਹੋ ਚੁੱਕੀ ਹੈ, ਠੀਕ ਹੈ।
ਤਦ ਤੱਕ ਕਸਟਮਰ ਵਿਚਾਰਾ ਪਰੇਸ਼ਾਨ।
ਮੈਂ ਉਹੀ ਤਾਂ ਕਹਿ ਰਿਹਾ, ਤੁਹਾਡੇ ਵੱਲੋਂ ਐਫ ਆਈ ਆਰ ਕਰਾਈ ਗਈ ਹੈ?
ਹਾਂ, ਬਿਲਕੁਲ ਸਰ, ਬਿਲਕੁਲ। ਪੰਜ
ਉਹੀ ਤਾਂ ਉਹੀ ਤਾਂ ਅਸੀਂ ਪੁੱਛਣਾ ਚਾਹੁੰਦੇ, ਕਦੋਂ ਕਰਾਈ ਗਈ ਤੁਹਾਡੇ ਵੱਲੋਂ ਐਫ ਆਈ ਆਰ?
ਪਿਛਲੇ ਸਰ ਜੁਲਾਈ 'ਚ, ਅਠਾਰਾਂ ਜੁਲਾਈ ਨੂੰ ਐਪਲੀਕੇਸ਼ਨ ਦਿੱਤੀ ਆਪਾਂ ਨੇ, ਅਠਾਰਾਂ ਜੁਲਾਈ, ਠੀਕ ਹੈ, ਐਪਲੀਕੇਸ਼ਨ ਦਿੱਤੀ ਹੈ, ਉਹਦੀ ਇਨਕੁਆਰੀ ਹੋ ਰਹੀ ਹੈ।
ਯਾਰ, ਇੱਕ ਮਿੰਟ।
ਇਨਕੁਆਰੀ ਤੋਂ ਬਾਅਦ ਜਿਹੜੀ ਸਰ ਪ੍ਰੋਸੈਸ ਹੋਊਗਾ ਮੈਡਮ, ਉਹ ਪ੍ਰੋਸੈਸ ਥਰੂ ਗੋਲਡ ਮਿਲ ਜੂਗਾ, ਪਰ ਕੰਪਨੀ ਪ੍ਰੋਸੈਸ ਦੇ ਥਰੂ ਚੱਲਣਾ ਪੈਣਾ ਸਰ।
ਤੁਹਾਡੇ ਵੱਲੋਂ ਐਫ ਆਈ ਆਰ ਹੋਈ ਪਈ ਨਾ ਉਸ ਇੰਪਲਾਈ ਦੇ ਉੱਪਰ?
ਹਾਂ, ਬਿਲਕੁਲ।
ਕੀ ਨਾਮ ਹੈ ਇੰਪਲਾਈ ਦਾ ਉਹਦਾ?
ਉਹ ਐਫ ਆਈ ਆਰ ਨੰਬਰ ਮਿਲ ਸਕਦਾ ਸਾਨੂੰ?
ਸਰ, ਉਹ ਪੁਲਿਸ ਸਟੇਸ਼ਨ ਮਿਲ ਸਕਦਾ, ਆਪਣੇ ਕੋਲ ਨਹੀਂ ਹੈਗਾ।
ਕਿਹੜੇ ਕਿਹੜੇ ਥਾਣਾ ਇੱਥੇ, ਕਿਹੜਾ ਥਾਣਾ ਲੱਗਦਾ?
ਅੱਠ ਨੰਬਰ ਡਿਵੀਜ਼ਨ।
ਅੱਠ ਆ
ਅੱਠ ਨੰਬਰ ਪੈਂਦਾ।
ਐਪਲੀਕੇਸ਼ਨ ਦੀ ਫੋਟੋ ਕਾਪੀ ਤੋਂ ਲੈਣੀ ਤਾਂ ਉੱਥੋਂ ਮਿਲ ਸਕਦੀ ਹੈ, ਅੱਠ ਨੰਬਰ ਡਿਵੀਜ਼ਨ ਤੋਂ।
ਅੱਠ ਨੰਬਰ ਦਾ ਨਾ?
ਹਾਂ, ਬਿਲਕੁਲ।
ਦੇ ਦਿਓ, ਐਪਲੀਕੇਸ਼ਨ ਦੇ ਦਿਓ ਸਾਨੂੰ।
ਨਹੀਂ, ਇੱਥੇ ਐਪਲੀਕੇਸ਼ਨ ਹੈਗੀ ਸਰ, ਉਹ ਸਬਮਿਟ ਕੀਤੀ ਹੋਈ ਆਪਾਂ ਨੇ, ਕਿਉਂਕਿ ਕੰਪਨੀ ਜਿਹੜਾ ਸਰ ਗੋਲਡ ਦੇਊਗੀ ਨਾ, ਕੰਪਨੀ ਕੋਈ ਵੀ ਗੋਲਡ ਦੇ ਰਹੀ ਹੈ, ਕੰਪਨੀ ਪ੍ਰੋਸੈਸ ਕੋਟੇਸ਼ਨ ਲਊਗੀ, ਪ੍ਰੋਪਰ ਸਾਰਾ ਕੁਝ ਪ੍ਰੋਸੈਸ ਥਰੂ ਗੋਲਡ ਦਊਗੀ।
ਕੁਝ ਵੀ ਪ੍ਰੂਫ ਨਹੀਂ ਹੈ।
ਹੁਣ ਇੱਦਾਂ ਮੇਰਾ ਸਰ ਗੁਰਪਿਆਰ ਗੁਰਪਿਆਰ।
ਤੁਹਾਡਾ ਸ਼ੁਭ ਨਾਮ ਕੀ ਹੈ? ਹਾਂਜੀ? ਗੁਰਪਿਆਰ। ਕੀ ਹੋ ਤੁਸੀਂ ਐਜ਼ ਇੱਥੇ?
ਉਹ ਸਰ ਸੌਰੀ,
ਇੰਚਾਰਜ ਨੇ ਇੱਥੇ।
ਕਿਉਂਕਿ ਇੰਚਾਰਜ ਮੈਂ ਇੱਥੇ ਨਹੀਂ ਹੈਗਾ ਸਰ, ਮੈਂ ਤਾਂ ਸੰਗਰੂਰ ਦਾ, ਮੈਂ ਨਹੀਂ ਇੱਥੇ ਦਾ ਹੈਗਾ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਐਸ I Gurmel Singh ji.
ਆਹ ਜਿਹੜਾ ਮਾਮਲਾ ਹੈ, ਕੀ ਹੈ ਸਰ?
ਤੇ ਮੁਸਾ ਲੇਡੀਜ਼ ਹੈਗੀ ਕਰਮਜੀਤ ਕੌਰ, ਇਹਨਾਂ ਨੇ ਲੋਨ ਲਿਆ ਸੀਗਾ ਤੇ ਸੋਨਾ ਆਪਣਾ ਗੋਲਡ ਜਮ੍ਹਾਂ ਕਰਵਾਇਆ ਸੀਗਾ। ਉਹ ਜਿਹੜੇ ਪੁਰਾਣੇ ਮੁਲਾਜ਼ਮ ਜਿਹੜੇ ਪਹਿਲਾਂ ਕੰਮ ਕਰਦੇ ਸੀ ਇੱਥੇ, ਉਹਨਾਂ ਨੇ ਇਹਨਾਂ ਦਾ ਗੋਲਡ ਜਿਹੜਾ ਥੋੜ੍ਹਾ ਵਿੱਚੋਂ ਹੇਰਾ ਫੇਰੀ ਨਾਲ ਗਾਇਬ ਗੂਬ ਕਰ ਦਿੱਤਾ।
ਕਿੰਨਾ ਸੀਗਾ?
ਇਹਨਾਂ ਦਾ ਛਿਆਹਠ ਗ੍ਰਾਮ ਸੀਗਾ।
ਇਹ ਕਿੰਨਾ ਸ਼ੋਅ ਕਰਦੇ ਪਏ?
ਤੇ ਇਹਨਾਂ 'ਚ ਚੌਵੀ ਗ੍ਰਾਮ ਸੋਨਾ ਘੱਟ ਆ ਇਹਨਾਂ ਦਾ।
ਇਹਨਾਂ ਦੇ ਪੁਲਿਸ ਕਾਰਵਾਈ ਸਾਰੇ ਗੈਪ ਕਰਦੇ।
ਹਾਂਜੀ,
ਜੋ ਇਹਨਾਂ ਕਿਸ਼ਤ ਵਿਆਜ ਵਗੈਰਾ ਦਿੰਦੇ ਰਹੇ ਤੇ ਤੁਹਾਡੀ ਇਹਨਾਂ ਨਾਲ ਗੱਲ ਹੋਈ ਹੈ ਮਨੀ ਭਰਾ ਨੂੰ?
ਤੇ ਉਹ ਸਾਰੇ ਟਾਈਮ ਸਿਰ ਦੇ ਰਹੇ ਆ। ਹਾਂ, ਨਾ ਹੋਈ ਗੱਲ। ਉਹ ਕਹਿੰਦੇ ਸਾਡੀ ਨਾ ਇਸ ਇਸ ਸੰਬੰਧ 'ਚ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਇਹਨਾਂ ਦਾ ਜੋ ਨੁਕਸਾਨ ਆ ਪੂਰਾ ਕੀਤਾ ਜਾਏਗਾ।
ਐਫ ਆਈ ਆਰ ਹੋਣ ਤੋਂ ਬਾਅਦ?
ਉਸ ਤੋਂ ਬਾਅਦ ਕੰਪਨੀ ਹੈਗੀ, ਉਹ ਕੰਪਨੀ ਐਫ ਆਈ ਆਰ ਤੋਂ ਬਾਅਦ ਕਰੇਗੀ ਕੁਛ।
ਉੱਦਾਂ ਨਹੀਂ ਹੋਇਆ। ਘਟਣ ਦਾ ਸਰ ਕੀ ਕਾਰਨ ਸੀਗਾ ਕਿ ਜਿਹੜਾ ਇਹਨਾਂ ਕੋਲ ਘਟਣ ਦਾ ਕਾਰਨ ਕੀ ਸੀਗਾ ਕਿ ਇਹਦਾ ਸੋਨਾ ਘਟ ਗਿਆ?
ਹਾਂਜੀ, ਘਟਨਾ ਵਾ ਉਹ ਜਿਹੜੇ ਪਹਿਲਾਂ ਹੀ ਉਹ ਬੰਦੇ ਛੱਡ ਗਏ ਕੰਮ ਤੋਂ, ਉਹਨਾਂ ਨੇ ਹੇਰਾਫੇਰੀ ਕੀਤੀ ਹੋਈ ਫਿਰ ਚੋਰੀ ਚੋਰੀ ਕੀਤਾ ਉਹਨਾਂ ਨੇ।
ਹੁਣ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਹੈ?
ਕਾਰਵਾਈ ਫਿਲਹਾਲ ਟੈ- ਇਹਨਾਂ ਨੇ ਐਫ ਆਈ ਆਰ ਤਾਂ ਗਿਆ, ਐਫ ਆਈ ਆਰ ਤੋਂ ਬਾਅਦ ਹੀ, ਉਸ ਤੋਂ ਬਾਅਦ ਜੇ ਨਾ ਦੇਣਗੇ ਤੇ ਫਿਰ ਬਣਦੀ ਕਾਰਵਾਈ।
ਜਿਹੜੇ ਬੰਦੇ ਪਹਿਲੇ ਛੱਡ ਗਏ, ਉਹਨਾਂ ਕੋਲੋਂ ਹੇਰ ਫੇਰ ਹੋਇਆ ਤੇ ਉਹਨਾਂ ਦੇ ਵੀ ਕਾਰਵਾਈ ਕੀਤੀ ਜਾਵੇ।
ਉਹਨਾਂ ਦੇ ਉਹਨਾਂ ਦੇ ਹਾਂ, ਉਹਨਾਂ ਦੇ ਬਾਈ ਨੇਮ ਉਹਨਾਂ ਦੇ ਦਰਖਾਸਤ ਉਹਨਾਂ ਦੇ ਗਈ ਹੈ, ਉਹ ਤੇ ਇਨਕੁਆਇਰੀ ਹੋ ਰਹੀ ਹੈ।